ਸਭ ਤੋਂ ਪਹਿਲਾਂ ਅੱਜ ਦੀ ਇੱਕ ਨਵੀਂ ਵੀਡੀਓ ਵਿੱਚ ਆਪ ਸਭ ਦਾ ਸਵਾਗਤ ਆ। ਅੱਜ ਦੀ ਜਿਹੜੀ ਇਹ ਵੀਡੀਓ ਆ, ਇਹ ਹੈਗੀ ਆ ਸਾਹਿਤ ਨਾਲ ਸੰਬੰਧਿਤ ਕਿਤਾਬਾਂ ਬਾਰੇ, ਜਾਣੀ ਕਿ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ, ਜਾਣੀ ਜਿਹੜਾ ਇੰਡੀਆ ਗੌਰਮੈਂਟ ਆ ਉਹਦੇ ਵੱਲੋਂ ਕੁਛ ਹ- ਹਰ ਸਾਲ ਇੱਕ ਕਿਤਾਬ ਨੂੰ ਪੁਰਸਕਾਰ ਦਿੱਤਾ ਜਾਂਦਾ। ਅਤੇ ਜਿਹੜੀਆਂ ਅੱਜ ਆਪਣੇ ਇਸ ਵੀਡੀਓ 'ਚ ਪੁਸਤਕਾਂ ਆਉਣਗੀਆਂ, ਉਹ ਸਾਰੀਆਂ ਇਹ ਜਿਹੜਾ ਸਾਹਿਤ ਅਕੈਡਮੀ ਵੱਲੋਂ, ਭਾਰਤੀ ਸਾਹਿਤ ਅਕੈਡਮੀ ਵੱਲੋਂ ਪੁਰਸਕਾਰ ਜੇਤੂ ਪੁਸਤਕਾਂ ਨੇ। ਅਤੇ ਅੱਜ ਆਪਾਂ ਇਸ ਵੀਡੀਓ ਵਿੱਚ ਉਹਨਾਂ ਨੂੰ ਦੇਖਾਂਗੇ ਅਤੇ ਉਦੋਂ ਬਾਅਦ ਫਿਰ ਥੋੜ੍ਹਾ ਬਹੁਤਾ ਉਹਨਾਂ ਦਾ ਜ਼ਿਕਰ ਕਰਾਂਗੇ ਵੀ ਉਹਨਾਂ 'ਚ ਕੀ ਆ ਅਤੇ ਕਿਹਨੂੰ ਕਿਹਨੂੰ ਉਹ ਮਿਲਿਆ ਹੋਇਆ ਇਨਾਮ ਇਹ, ਅਤੇ ਉਹਦੇ ਬਾਰੇ ਆਪਾਂ ਅੱਜ ਦੀ ਇਸ ਵੀਡੀਓ 'ਚ ਦੇਖਾਂਗੇ। ਅਤੇ ਆਹ ਜਿਹੜੀਆਂ ਕਿਤਾਬਾਂ ਨੇ, ਇਹ ਉਹ ਸਾਰੀਆਂ ਇਨਾਮ ਜੇਤੂ ਪੁਸਤਕਾਂ ਨੇ ਜਿਹੜੀਆਂ ਆਪਾਂ ਦੇਖ ਰਹੇ ਹਾਂ ਇਸ ਟਾਈਮ ਸਕਰੀਨ ਦੇ ਉੱਤੇ, ਇਹ ਸਾਰੀਆਂ ਕਿਤਾਬਾਂ। ਅਤੇ ਇਹਨਾਂ ਬਾਰੇ ਥੋੜ੍ਹਾ ਥੋੜ੍ਹਾ ਨਾਲ ਨਾਲ ਆਪਾਂ ਜ਼ਿਕਰ ਕਰਾਂਗੇ ਵੀ ਇਹ ਕੀ ਨੇ। ਅਤੇ ਇਹਨਾਂ ਕਿਤਾਬਾਂ ਦੇ ਵਿੱਚੋਂ ਕੁਛ ਕਿਤਾਬਾਂ ਜਿਹੜੀਆਂ ਨਹੀਂ ਮਿਲੀਆਂ, ਉਹਨਾਂ ਦਾ ਫੋਟੋ ਸਟੇਟ ਆਪਣੇ ਕੋਲ ਉਹ ਹੈਗੀ। ਇਹ ਜਿਹੜੀਆਂ ਆਹ ਚਾਰ ਕਿਤਾਬਾਂ ਨੇ ਨਾ, ਇਹ ਆਪਾਂ ਨੂੰ ਅਸਲ 'ਚ ਮਿਲੀਆਂ ਨਹੀਂ ਹੈਗੀਆਂ ਅਤੇ ਇਹਨਾਂ ਦੀ ਫੋਟੋ ਸਟੇਟ ਆਪਣੇ ਕੋਲੇ ਹੈਗੀ ਆ, ਆਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਆਹ ਜਿਹੜੀਆਂ ਜਿੰਨੀਆਂ ਸਾਰੀਆਂ ਆਹ ਪੁਸਤਕਾਂ ਨੇ, ਇਹ ਆਪਣੇ ਕੋਲੇ ਹੈਗੀਆਂ ਨੇ। ਅਤੇ ਹੁਣ ਆਪਾਂ ਇਹਦੇ ਬਾਰੇ ਜ਼ਿਕਰ ਕਰਦੇ ਹਾਂ ਥੋੜ੍ਹਾ ਥੋੜ੍ਹਾ ਇਹਨਾਂ ਸਾਰੀਆਂ ਕਿਤਾਬਾਂ ਬਾਰੇ। ਓਕੇ, ਹੁਣ ਜਿਹੜੀ ਸਭ ਤੋਂ ਪਹਿਲੀ ਕਿਤਾਬ ਆ ਉਹ ਹੈਗੀ ਆਹ, ਜਿਹਨੂੰ ਇਨਾਮ ਮਿਲਿਆ ਸੀਗਾ ਭਾਈ ਸਾਹਿਬ ਭਾਈ ਵੀਰ ਸਿੰਘ ਦੀ ਕਿਤਾਬ ਨੂੰ। ਅਤੇ ਇਹ ਕਿਤਾਬ ਨੂੰ ਉੱਨੀ ਸੌ ਪਚਵੰਜਾ ਦੇ ਵਿੱਚ ਇਨਾਮ ਮਿਲਿਆ ਸੀਗਾ ਇੰਡੀਆ ਦੀ ਗੌਰਮੈਂਟ ਵੱਲੋਂ, ਜਿਹੜਾ ਉਹਨਾਂ ਨੇ ਬਣਾਇਆ ਹੋਇਆ, ਇਹ ਭਾਰਤੀ ਸਾਹਿਤ ਅਕੈਡਮੀ ਬਣਾਈ ਹੋਈ ਹੈ ਜਿਹੜੀ, ਉਹਦੇ ਵੱਲੋਂ। ਅਤੇ ਇਹ ਕਾਹਦੀ ਬਾਰੇ ਆ ਇਹ ਕਿਤਾਬ?
ਕਵਿਤਾ।
ਇਹ ਕਵਿਤਾ ਦੀ ਕਿਤਾਬ ਆ। ਅਤੇ ਉਹ ਦੂਸਰੀ ਅੰਮ੍ਰਿਤਾ ਪ੍ਰੀਤਮ ਦੀ ਇਹ ਦੂਸਰੀ ਬੁੱਕ ਕਿਤਾਬ ਆ ਜਿਹੜੀ ਆਹ, ਇਹ ਵੀ ਕ ਉੱਨੀ ਸੌ ਛਪੰਜਾ 'ਚ।
ਇਹ ਇਹ ਵੀ ਕਵਿਤਾ ਦੀ ਹੈ, ਛਪੰਜਾ ਚ ਮਿਲਿਆ ਇਹਨੂੰ।
ਹੁਣ ਤੱਕ ਕਿੰਨੀਆਂ ਕਿਤਾਬਾਂ ਨੂੰ ਇਨਾਮ ਮਿਲਿਆ?
ਹੁਣ ਤੱਕ ਪੰਜਾਬੀ ਦੇ ਵਿੱਚ ਕੁੱਲ ਚੌਂਹਠ ਕਿਤਾਬਾਂ ਨੂੰ ਇਨਾਮ ਮਿਲ ਚੁੱਕਿਆ।
ਚੌਂਹਠ ਕਿਤਾਬਾਂ ਨੂੰ ਹੁਣ ਤੱਕ ਇਨਾਮ ਮਿਲ ਚੁੱਕਿਆ। ਅਤੇ ਆਪਣੇ ਕੋਲੇ ਚਾਰ ਕਿਤਾਬਾਂ ਨੇ ਜਿਹੜੀਆਂ ਉਹ ਆਪਾਂ ਨੇ ਫੋਟੋ ਸਟੇਟ ਕੀਤੀਆਂ ਹੋਈਆਂ ਨੇ ਅਤੇ ਇੱਕ ਕਿਤਾਬ ਆਪਾਂ ਨੂੰ ਮਿਲੀ ਨਹੀਂ।
ਤਰੇਹਠ ਉਣਾਹਠ। ਹਾਂ,
ਜਿਹੜੀ ਕਿਤਾਬ ਮਿਲੀ ਨਹੀਂ ਉਹਦਾ ਕੀ ਨਾਂ?
ਅਨਿਕ ਵਿਸਥਾਰ, ਪ੍ਰੀਤਮ ਸਿੰਘ ਸਫੀਰ।
ਅੱਛਾ, ਜੇ ਕਿਸੇ ਕੋਲੇ ਹੋਵੇ ਤਾਂ ਦੱਸਿਓ। ਅਤੇ ਉਹ ਕਿਤਾਬ ਕਦੋਂ ਦੀ ਹੈ ਐਂ ਪਤਾ?
ਉਹ ਉਹ ਕਿਤਾਬ ਹਾਂਜੀ ਉੱਨੀ ਸੌ ਤਰਾਸੀ 'ਚ ਉਹਨੂੰ ਇਨਾਮ ਮਿਲਿਆ, ਕਵਿਤਾ ਦੀ ਕਿਤਾਬ ਹੈ।
ਉੱਨੀ ਉੱਨੀ ਸੌ ਤਰਾਸੀ 'ਚ ਇਨਾਮ ਮਿਲਿਆ ਹੋਇਆ ਅਤੇ ਕਵਿਤਾ ਦੀ ਜਿਹੜੀ ਕਿਤਾਬ ਆ ਉਹ ਤੇ ਅੱਛਾ, ਇਹ ਜਿਹੜੀਆਂ ਇਹ ਇਹਦੀ ਚੋਣ ਕਿਵੇਂ ਕਰਦੀ ਹੈ ਉਹ ਆਪਣੀ ਜਿਹੜੀ ਅਕੈਡਮੀ?
ਇੱਕ ਇੱਕ ਗੱਲ ਹੋਰ ਜਿਹੜੀ ਵਿੱਚ ਮੈਂ ਦੱਸਣੀ ਚਾਹੁੰਦਾ, ਉਹ ਇਹ ਹੈ ਵੀ ਭਾਰਤ ਸਰਕਾਰ ਨੇ ਉੱਨੀ ਸੌ ਸਤਵੰਜਾ, ਉੱਨੀ ਸੌ ਅਠਵੰਜਾ, ਉੱਨੀ ਸੌ ਸੱਠ, ਉੱਨੀ ਸੌ ਤਰੇਹਠ, ਚੌਂਹਠ ਅਤੇ ਉੱਨੀ ਸੌ ਤਰੇਹਠ, ਛਿਆਹਠ ਅਤੇ ਉੱਨੀ ਸੌ ਸੱਤਰ, ਇਹਨਾਂ ਸਾਲਾਂ 'ਚ ਛੇ ਵਾਰ ਪੰਜਾਬੀ ਦੀਆਂ ਕਿਤਾਬਾਂ ਨੂੰ ਇਨਾਮ ਨਹੀਂ ਦਿੱਤਾ।
ਹਾਂ, ਕਾਰਨ?
ਕਾਰਨ ਉਹਨਾਂ ਨੇ ਇਹ ਕਿਹਾ ਵੀ ਇਹ ਇਹਨਾਂ ਸਾਲਾਂ 'ਚ ਪੰਜਾਬੀ ਦੀ ਕੋਈ ਇਨਾਮ ਦੇਣ ਯੋਗ ਕਿਤਾਬ ਛਪੀ ਨਹੀਂ।
ਉਹ ਅੱਛਾ, ਠੀਕ ਹੈ। ਤੇ
ਬਾਈ ਕਿਤਾਬ, ਬਾਈ ਭਾਸ਼ਾਵਾਂ ਨੇ, ਬਾਈ ਕਿਤਾਬਾਂ ਨੂੰ ਹਰ ਸਾਲ ਦਸੰਬਰ 'ਚ ਇਨਾਮ ਦਿੱਤਾ ਜਾਂਦਾ ਹੈ।
ਤੇ ਇੱਕ ਜਿਹੜੀ ਮੇਨ ਚੀਜ਼ ਵੀ ਜਿਹੜੇ ਲੇਖਕ ਨੂੰ ਇੱਕ ਵਾਰੀ ਜਿਹਦੀ ਪੁਸਤਕ ਨੂੰ ਇਨਾਮ ਮਿਲ ਗਿਆ, ਉਹਨੂੰ ਦੁਬਾਰੇ ਨਹੀਂ ਦਿੱਤਾ ਉਹਨੂੰ।
ਹਾਂ, ਜਿਹਦੀ ਪੁਸਤਕ ਨੂੰ ਪੰਜਾਬੀ ਲੇਖਕ ਦੀ ਨੂੰ ਇੱਕ ਵਾਰ ਇਨਾਮ ਮਿਲ ਗਿਆ, ਦੂਜੀ ਵਾਰ ਉਸਨੂੰ ਕਿਤਾਬ ਨੂੰ ਇਨਾਮ ਨਹੀਂ ਮਿਲਿਆ ਅਜੇ ਤੱਕ।
ਇਹਨਾਂ ਕਿਤਾਬਾਂ ਦੇ ਵਿੱਚ ਕਿੰਨੇ ਬਰਨਾਲੇ ਦੇ ਲੇਖਕ ਨੇ ਜਿਨ੍ਹਾਂ ਨੂੰ ਕਿਤਾਬ?
ਇਹਨਾਂ ਦੇ ਵਿੱਚ ਇੱਕ ਲੇਖਕ ਹੈ ਨਛੱਤਰ, ਜਿਹਦੀ ਕਿਤਾਬ ਨੂੰ ਇਨਾਮ ਮਿਲਿਆ,
ਹਾਂ ਇੱਥੇ, ਹਾਂ ਕੋਈ ਨਾ, ਆਪਾਂ ਦੇਖ ਇੱਥੇ ਦੇਖ ਲਾਂ, ਬਾਅਦ ਚ ਕਰ ਦਿਖਾਉਣੇ ਆ।
ਅਤੇ ਇੱਕ ਰਾਮ ਸਰੂਪ ਅਣਖੀ ਹੈ, ਜਿਹਦੀ ਕੋਠੇ ਖੜਕ ਸਿੰਘ ਕਿਤਾਬ ਨੂੰ ਇਨਾਮ ਮਿਲਿਆ।
ਤੇ ਹੋਰ?
ਦੋ ਕਿਤਾਬਾਂ ਨੂੰ, ਸਲੋ ਡਾਊਨ ਹੈ ਨਛੱਤਰ ਦੀ ਕਿਤਾਬ, ਦੋ ਕ ਬਰਨਾਲੇ ਦੇ ਲੇਖਕਾਂ ਨੂੰ, ਦੋ ਨੂੰ ਸਾਹਿਤ ਅਕੈਡਮੀ ਇਨਾਮ ਪ੍ਰਾਪਤ।
ਹਾਂ, ਜਿਹੜਾ ਕੋਠੇ ਖੜਕ ਸਿੰਘ ਆ।
ਤਿੰਨ, ਤੀਜਾ ਇੱਕ ਤੀਜਾ ਹੋਰ ਹੈ ਸੁਧਾਰ ਘਰ ਮਿੱਤਰ ਸੈਨ ਮੀਤ, ਉਹਦੀ ਕਿਤਾਬ ਨੂੰ ਸਾਹਿਤ ਅਕੈਡਮੀ ਇਨਾਮ ਮਿਲਿਆ।
ਅੱਛਾ, ਜਿਹੜਾ ਜਿਹੜੀ ਤਾਂ ਹੈਗੀ ਹੈਗੀ ਕੋਠੇ ਖੜਕ ਸਿੰਘ, ਉਹ ਤਾਂ ਹੈਗਾ ਨਾਵਲ ਆ, ਤੇ ਜਿਹੜਾ ਸਲੋ ਡਾਊਨ ਆ ਉਹ ਉਹ 'ਚ ਕੀ ਆ?
ਉਹ ਨਾਵਲ ਹੈ। ਸਲੋ ਡਾਊਨ ਵੀ ਨਾਵਲ ਹੈ, ਸੁਧਾਰ ਘਰ ਵੀ ਨਾਵਲ ਹੈ।
ਅੱਛਾ, ਸੁਧਾਰ ਕਰ, ਤਿੰਨੇ ਨਾਵਲ, ਤਿੰਨੇ ਨਾਵਲ ਨੇ।
ਤਿੰਨੇ ਨਾਵਲ ਨੇ ਬਰਨਾਲੇ ਦੇ, ਤਿੰਨ ਨਾਵਲਕਾਰ ਲੇਖਕਾਂ ਨੂੰ ਇਨਾਮ ਮਿਲੇ ਨੇ।
ਅੱਛਾ, ਤੇ ਚਲੋ ਹੁਣ ਆਪਾਂ ਇੱਥੇ ਤੱਕ ਤਾਂ ਦੇਖ ਲਈਆਂ ਸੀਗੀ। ਇਹ ਜਿਹੜੀ ਆਹ ਮਨਮੋਹਨ ਸਿੰਘ ਦਾ ਇਹ ਵੱਡਾ ਵੇਲਾ, ਹਾਂ ਮੋਹਨ ਸਿੰਘ, ਮੋਹਨ ਸਿੰਘ ਦੀ ਵੱਡਾ ਵੇਲਾ, ਇਹ ਕਵਿਤਾ ਦੀ।
ਮੋਹਨ ਸਿੰਘ, ਮਨਮੋਹਨ ਸਿੰਘ ਨਹੀਂ, ਮੋਹਨ ਸਿੰਘ ਹੈ ਇਹ। ਵੱਡਾ ਵੇਲਾ ਵੀ ਕਵਿਤਾ ਦੀ ਕਿਤਾਬ ਹੈ।
ਆਹ ਪਹਿਲਾ ਨਾਵਲ ਆ ਫਿਰ ਪੰਜਾਬੀ ਦਾ ਜਿਹਨੂੰ, ਹਾਂ, ਉਹ ਨਾਨਕ ਸਿੰਘ ਦਾ, ਜਿਹਨੂੰ ਪਹਿ ਸਭ ਤੋਂ ਪਹਿਲਾਂ ਨਾਮ ਮਿਲਿਆ।
ਇੱਕ ਮਿਆਨ ਦੋ ਤਲਵਾਰਾਂ, ਹਾਂ, ਸਭ ਤੋਂ ਪਹਿਲਾਂ ਨਾਮ ਮਿਲਿਆ ਇਹਨੂੰ।
ਇਹ ਕਾਹਦੀ ਆ? ਇਹ ਕਹਾਣੀ ਆ ਦੁੱਗਲ, ਕਰਤਾਰ ਸਿੰਘ ਦੁੱਗਲ।
ਇਹ ਦੁੱਗਲ ਦੀ ਇੱਕ ਛਿੱਟ ਚਾਨਣ ਦੀ ਕਹਾਣੀਆਂ ਦੀ ਕਿਤਾਬ ਹੈ।
ਹਾਂ,
ਲੂਣਾ ਮਹਾਕਾਵਿ ਸ਼ਿਵ ਕੁਮਾਰ ਬਟਾਲਵੀ ਦਾ, ਸਭ ਤੋਂ ਛੋਟੀ ਉਮਰ ਦੇ ਬੰਦੇ ਨੂੰ ਇਹਨੂੰ ਇਨਾਮ ਮਿਲਿਆ ਪੰਜਾਬੀ 'ਚ ਹੁਣ ਤੱਕ।
ਹੁਣ ਤੱਕ। ਆਹ ਨਵੇਂ ਲੋਕ,
ਨਵੇਂ ਲੋਕ ਕੁਲਵੰਤ ਸਿੰਘ ਵਿਰਕ, ਕਹਾਣੀਆਂ ਦੀ ਕਿਤਾਬ ਹੈ।
ਇਹ ਕਹਾਣੀਆਂ। ਅੱਛਾ, ਉਦੋਂ ਅਗਲੀ ਹੈਗੀ ਹੈਗੀ ਡਾਕਟਰ ਹਰਭਜਨ।
ਨਾ ਧੁੱਪੇ ਨਾ ਛਾਵੇਂ, ਡਾਕਟਰ ਹਰਭਜਨ ਸਿੰਘ ਦਿੱਲੀ,
ਅੱਛਾ, ਇਹ ਕੀ ਆ?
ਇਹ ਕਵਿਤਾ।
ਕਵਿਤਾ ਆ।
ਇਹ ਹਮਾਰਾ ਜੀਵਨਾ ਨਾਵਲ ਦਲੀਪ ਕੌਰ ਟਿਵਾਣਾ ਦਾ।
ਇਹ ਨਾਵਲ ਆ। ਆ ਹਾਂ, ਇਹ।
ਮਿੱਤਰ ਪਿਆਰਾ ਨੂੰ ਨਾਟਕ ਹੈ, ਸੰਤ ਸਿੰਘ ਸੇਖੋਂ ਨੇ ਤੋਂ ਸਪੈਸ਼ਲ ਰਸ਼ੀਆ ਗੌਰਮੈਂਟ ਨੇ ਲਿਖਵਾਇਆ ਸੀ ਤੇ ਇਹਨੂੰ ਨਾਮ ਦਿੱਤਾ ਗਿਆ।
ਅੱਛਾ, ਤੇ ਆਹ
ਕੱਲ੍ਹ ਅੱਜ ਤੇ ਭਲਕ ਨਾਟਕ।
ਅਗਲੀ?
ਯੁੱਗ ਬਦਲ ਗਿਆ ਸੋਹਣ ਸਿੰਘ ਸੀਤਲ ਦਾ ਨਾਵਲ।
ਆਹ
ਅੱਧ ਚਾਨਣੀ ਰਾਤ ਗੁਰਦਿਆਲ ਸਿੰਘ ਦਾ ਨਾਵਲ।
ਆਹ ਇਹ ਵੀ ਨਾਵਲ।
ਬਾਮਲਾ ਜਾਂ ਹੁਸ਼ਿਆਰ ਨਾਵਲ ਨਰਿੰਦਰਪਾਲ ਸਿੰਘ ਕਰਨਲ ਦਾ।
ਅੱਛਾ, ਆਹ।
ਕੱਚ ਦੇ ਵਸਤਰ ਸੋਹਣ ਸਿੰਘ ਮੀਸ਼ਾ ਦੀ ਕਵਿਤਾ ਦੀ ਕਿਤਾਬ। ਕਰੁਣਾ ਦੀ ਛੋਹ ਜਸਵੰਤ ਸਿੰਘ ਨੇਕੀ ਦੀ ਕਵਿਤਾ ਦੀ ਕਿਤਾਬ। ਸੂਰਜ ਤੇ ਕਹਿਕਸ਼ਾਂ ਸੁਖਪਾਲਵੀਰ ਸਿੰਘ ਹਸਰਤ ਦੀ ਕਵਿਤਾ ਦੀ ਕਿਤਾਬ। ਗਰਾਜ ਤੋਂ ਫੁੱਟਪਾਥ ਤੀਕ ਵਿਸ਼ਵਾਨਾਥ ਤਿਵਾੜੀ ਦੀ ਕਵਿਤਾ ਦੀ ਕਿਤਾਬ। ਗੁਲਜ਼ਾਰ ਸਿੰਘ ਸੰਧੂ ਦੀ ਕਹਾਣੀਆਂ ਦੀ ਕਿਤਾਬ ਅਮਰ ਕਥਾ। ਅਜੀਤ ਕੌਰ ਦੀ ਖਾਨਾਬਦੋਸ਼ ਜੀਵਨੀ ਸ਼ਹਿਰ ਤੇ ਗਰਾਂ ਸੁਜਾਨ ਸਿੰਘ ਦੀ ਕਹਾਣੀ।
ਅੱਛਾ, ਇਹ ਪਹਿਲਾ ਪਹਿਲੀ ਜੀਵਨੀ ਆ ਮੈਨੂੰ ਲੱਗਦਾ ਜਿਹੜੀ ਜਿਹਨੂੰ ਨਾਮ ਮਿਲਿਆ।
ਖਾਨਾ ਬਦੋਸ਼ ਅਜੀਤ ਕੌਰ ਦੀ,
ਆਹ ਹੈ ਨਾ? ਹਾਂ। ਅੱਛਾ, ਕੋਠੇ ਖੜਕ ਸਿੰਘ, ਇਹ ਤਾਂ ਨਾਵਲ ਹੈਗਾ ਹੀ ਆ।
ਰਾਮ ਸਰੂਪ ਅਣਖੀ ਦਾ।
ਹਾਂ, ਆਹਾ।
ਗਲੀਆਂ ਚੱਕੜ ਦੂਰ ਘਰ ਬਣਜਾਰਾ ਬੇਦੀ ਦਾ ਪਰੰਪਰਾ ਅਤੇ ਸੱਭਿਆਚਾਰ ਨਾਲ ਸੰਬੰਧਿਤ ਸਵੈ ਜੀਵਨੀ ਟਾਈਪ ਪੁਸਤਕ ਹੈ ਵਾਰਤਕ ਦੀ।
ਇਹ ਅੱਛਾ, ਇਹ
ਕਹਿਕਸ਼ਾਂ ਕਵਿਤਾ, ਉਣੀਂਦਾ ਵਰਤਮਾਨ ਮਨਜੀਤ ਟਿਵਾਣਾ ਦੀ ਕਵਿਤਾ, ਝਨਾਂ ਦੀ ਰਾਤ ਹਰਿੰਦਰ ਸਿੰਘ ਮਹਿਬੂਬ ਦੀ ਕਵਿਤਾ, ਕੁਝ ਅਣਕਿਹਾ ਵੀ ਪ੍ਰੇਮ ਪ੍ਰਕਾਸ਼ ਦੀਆਂ ਕਹਾਣੀਆਂ, ਹਨੇਰੇ ਵਿੱਚ ਸੁਲਗਦੀ ਵਰਣਮਾਲਾ ਕਵਿਤਾ ਸੁਰਜੀਤ ਪਾਤਰ,
ਇਹ ਅੱਛਾ, ਇਹ ਅੱਛਾ, ਇੱਕ ਮਿੰਟ। ਇਹ ਨਵੇਂ ਯੁੱਗ ਦੇ ਵਾਰਸ, ਇਹ ਕੀ ਆ?
ਨਵੇਂ ਯੁੱਗ ਦੇ ਵਾਰਸ ਮਹਿੰਦਰ ਸਿੰਘ ਸਰਨਾ ਦੀ ਕਹਾਣੀਆਂ ਦੀ ਕਿਤਾਬ, ਜੁਗਨੂ ਦੀਵਾ ਤੇ ਦਰਿਆ ਜਗਤਾਰ ਦੀ ਕਵਿਤਾ ਦੀ ਕਿਤਾਬ, ਸੰਤੋਖ ਸਿੰਘ ਧੀਰ ਦੀ ਪੱਖੀ ਕਹਾਣੀਆਂ ਦੀ ਕਿਤਾਬ, ਜਸਵੰਤ ਸਿੰਘ ਕਮਲ ਦਾ ਤਸ਼ਾਲੀ ਦੀ ਹੰਸੋ ਨਾਵਲ,
ਅੱਛਾ, ਇਹ ਨਾਵਲ ਆ। ਅੱਛਾ, ਉਹ ਮੂਨ ਦੀ ਅੱਖ।
ਮੋਨ ਦੀ ਅੱਖ ਮੋਹਨ ਭੰਡਾਰੀ ਦੀਆਂ ਕਹਾਣੀਆਂ, ਨਿਰੰਜਨ ਤਸਨੀਮ ਦਾ ਨਾਵਲ ਗੁਆਚੇ ਅਰਥ, ਚੌਥੀ ਕੂੰਟ ਬਰਿਆਮ ਸੰਧੂ ਦੀਆਂ ਕਹਾਣੀਆਂ, ਸ਼ਬਦਾਂਤ ਦੇਵ ਦੀ ਕਵਿਤਾ, ਪੁਲਾਂ ਤੋਂ ਪਾਰ ਹਰਭਜਨ ਹਲਵਾਰਵੀ ਦੀ ਕਵਿਤਾ, ਭਗਤ ਸਿੰਘ ਸ਼ਹੀਦ ਚਰਨਦਾਸ ਸਿੱਧੂ ਦਾ ਨਾਟਕ, ਕਵਿਤਾ ਦੀ ਭੂਮਿਕਾ ਪਹਿਲੀ ਆਲੋਚਨਾ ਦੀ ਕਿਤਾਬ ਸਤਿੰਦਰ ਸਿੰਘ ਨੂਰ ਦੀ ਜਿਹਨੂੰ ਨਾਮ ਮਿਲਿਆ, ਅਗਨੀ ਕਲਸ਼ ਗੁਰਬਚਨ ਸਿੰਘ ਭੁੱਲਰ ਦੀਆਂ ਕਹਾਣੀਆਂ, ਇਸ਼ਕ ਬਾਝ ਨਮਾਜ਼ ਦਾ ਹੱਜ ਨਾਹੀ ਅਜਮੇਰ ਸਿੰਘ ਔਲਖ ਦਾ ਨਾਟਕ, ਕਮੰਡਲ ਜਸਵੰਤ ਦੀ ਦੀਪ ਦੀ ਕਵਿਤਾ, ਸੁਧਾਰ ਘਰ ਮਿੱਤਰ ਸਨਮੀਤ ਦਾ ਨਾਵਲ, ਤਵੀ ਦਾ ਤੱਤੀ ਤਵੀ ਦਾ ਸੱਚ ਆਤਮਜੀਤ ਦਾ ਨਾਟਕ, ਕਾਲ ਪਹਿਰ ਤੇ ਘੜੀਆਂ ਬਨੀਤਾ ਦੀ ਕਵਿਤਾ, ਢਾਵਾਂ ਦਿੱਲੀ ਦੇ ਕਿੰਗਰੇ ਬਲਦੇਵ ਸਿੰਘ ਸੜਕਨਾਮਾ ਦੀ ਨਾਵਲ, ਮਹਾਕੰਬਣੀ ਦਰਸ਼ਨ ਬੁੱਟਰ ਦੀ ਕਵਿਤਾ, ਨਿਰਵਾਣ ਮਨਮੋਹਨ ਦਾ ਨਾਵਲ, ਜਸਵਿੰਦਰ ਅਗਰਬੱਤੀ ਕਵਿਤਾ, ਮਾਤਲੋਕ ਜਸਵਿੰਦਰ ਸਿੰਘ ਨਾਵਲ,
ਅੱਛਾ, ਕਿਹੜੀ ਤੱਤੀ? ਆਹ
ਮਸ ਹਾਂ ਨਾਵਲ ਜੀ।
ਇਹ ਨਾਵਲ ਆ ਮਾਤ ਲੋਕ।
ਹਾਂਜੀ।
ਅੱਛਾ,
ਸਵਰਾਜ ਵੀਰ ਦੀ ਮੱਸਿਆ ਦੀ ਰਾਤ ਨਾਟਕ, ਸਲੋ ਡਾਊਨ ਨਛੱਤਰ ਦਾ ਨਾਟਕ ਨਾਵਲ, ਕੋਣੇ ਦਾ ਸੂਰਜ ਮੋਹਨਜੀਤ ਦੀ ਕਵਿਤਾ, ਅੰਤਹੀਣ ਕਿਰਪਾਲ ਕਜ਼ਾਕ ਦੀ ਇਹ ਹੈਗੀ ਹੈ ਜੀ, ਦੇਖੀਏ ਆਪਾਂ,
ਇਹ
ਅੰਤਹੀਣ ਕਿਰਪਾਲ ਕਜ਼ਾਕ ਦੀਆਂ ਕਹਾਣੀਆਂ, ਗੁਰਦੇਵ ਸਿੰਘ ਰੁਪਾਣਾ ਦੀ ਕਹਾਣੀਆਂ ਦੀ ਕਿਤਾਬ ਆਮ ਖਾਸ। ਇਹਦੀ ਵਿਸ਼ੇਸ਼ਤਾ ਦੱਸਦੀ ਇੱਕ ਛੋਟੀ ਜਿਹੀ ਗੁਰਦੇਵ ਸਿੰਘ ਰੁਪਾਣਾ ਦੀ ਕਿ ਇਹਦੀ ਇਸੇ ਕਿਤਾਬ ਨੂੰ ਢਾਹਾਂ ਪੁਰਸਕਾਰ ਵੀ ਮਿਲਿਆ, ਜਿਹੜਾ ਕੈਨੇਡਾ ਤੋਂ ਦਿੱਤਾ ਜਾਂਦਾ ਸਭ ਤੋਂ ਵੱਡਾ ਇਨਾਮ, ਇਸੇ ਕਿਤਾਬ ਨੂੰ ਇਹਦੀ ਨੂੰ ਮਿਲਿਆ, ਦੋ ਇਨਾਮ ਮਿਲ ਗਏ।
ਹਾਂ, ਉਹ ਅੱਛਾ, ਠੀਕ। ਕਾਹਦੇ ਬਾਰੇ ਆ ਇਹ?
ਇਹ ਕਹਾਣੀਆਂ ਨੇ ਜੀ।
ਅੱਛਾ, ਇੱਥੇ ਲਿਖਿਆ ਵੀ ਹੋਇਆ ਉੱਤੇ, ਆਪ ਉੱਪਰ ਲਿਖਿਆ ਵੀ ਹੋਇਆ।
ਹਾਂ, ਦੋਹੇ ਦੋਹੇ ਲਿਖੇ ਹੋਏ ਨੇ ਸ਼ਬਦ। ਹਾਂ।
ਠੀਕ ਆ। ਅੱਛਾ, ਆਹ।
ਸੂਲਾਂ ਦਾ ਸਾਲਣ ਖਾਲਿਦ ਹੁਸੈਨ ਜੰਮੂ ਕਸ਼ਮੀਰ ਵਾਲੇ ਦੀਆਂ ਕਹਾਣੀਆਂ, ਮੈਨ ਘੋਸ਼ਣੀ ਸੁਖਜੀਤ ਦੀਆਂ ਕਹਾਣੀਆਂ, ਮਨ ਦੀ ਚਿੱਪ ਸਵਰਨਜੀਤ ਸਵੀ ਦੀ ਕਵਿਤਾ, ਪਾਲ ਕੌਰ ਦੀ ਸੁਣ ਗੁਣਵੰਤਾ ਸੁਣ ਬੁੱਧਵੰਤਾ, ਇਹ ਦੋ ਹਜ਼ਾਰ ਚੌਵੀ ਦੀ ਸਭ ਤੋਂ ਆਖਰੀ ਕਿਤਾਬ ਜਿਹੜੀ ਮਿਲੀ ਹੈ। ਇਹ ਇਤਿਹਾਸਨਾਮਾ ਪੰਜਾਬ ਹੈ,
ਅੱਛਾ, ਚਲੋ ਜਿਹੜੀਆਂ ਉਹ ਦੂਜੀਆਂ ਜਿਹੜੀਆਂ ਆਪਾਂ ਨੇ ਫੋਟੋ ਸਟੇਟ ਕੀਤੀਆਂ ਨੇ,
ਇਹ ਕਵਿਤਾ 'ਚ ਹੈ। ਹਾਂ, ਕੁਛ ਕਿਤਾਬਾਂ ਜਿਹੜੀਆਂ ਸਾਨੂੰ ਅਸਲੀ ਰੂਪ 'ਚ ਮਿਲ ਨਹੀਂ ਸਕੀਆਂ, ਉਹਨਾਂ ਦੀ ਅਸੀਂ ਫੋਟੋ ਸਟੇਟ ਪ੍ਰਾਪਤ ਕਰ ਸਕੇ। ਉਹ ਚਾਰ ਕਿਤਾਬਾਂ ਨੇ ਰੰਗਮੰਚ ਬਲਵੰਤ ਗਾਰਗੀ ਦੀ ਨਾਟਕ ਬਾਰੇ, ਉਰਵਾਰ ਪਾਰ ਗੁਰਮੁਖ ਸਿੰਘ ਮੁਸਾਫਰ ਦੀ, ਇਹਦੀ ਵੀ ਇੱਕ ਸਿਫਤ ਹੈ, ਕਹਾਣੀਆਂ ਦੀ ਕਿਤਾਬ ਹੈ ਉਰਵਾਰ ਪਾਰ।
ਕਹਾਂ
ਗੁਰਮੁਖ ਸਿੰਘ ਮੁਸਾਫਰ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਅਤੇ ਸੁਤੰਤਰਤਾ ਸੰਗਰਾਮੀ ਵੀ ਰਹੇ, ਇਹਨਾਂ ਦੇ ਮਰਨ ਤੋਂ ਬਾਅਦ ਇਹਦੀ ਕਿਤਾਬ ਨੂੰ ਨਾਮ ਦਿੱਤਾ ਗਿਆ।
ਇਹ ਪਹਿਲਾ ਲੇਖਕ ਹੋਣਾ।
ਹਾਂ, ਪਹਿਲਾ ਲੇਖਕ ਹੈ ਜਿਹਦੀ ਕਿਤਾਬ ਨੂੰ ਮਰਨ ਤੋਂ ਬਾਅਦ ਨਾਮ ਮਿਲਿਆ। ਪੱਬੀ ਪ੍ਰਭਜੋਤ ਕੌਰ ਦੀ ਕਵਿਤਾ ਦੀ ਕਿਤਾਬ ਹੈ, ਜਿਹਨੂੰ ਇਹ ਇਹ ਉਹ ਜੋੜੀ ਹੈ ਪ੍ਰਭਜੋਤ ਕੌਰ ਅਤੇ ਨਰਿੰਦਰਪਾਲ ਸਿੰਘ, ਜਿਨ੍ਹਾਂ ਨੂੰ ਦੋ, ਹਾਂ ਪਹਿਲੀ ਜੋੜੀ ਹੈ ਜਿਨ੍ਹਾਂ ਨੂੰ ਦੋਹਾਂ ਨੂੰ ਇਨਾਮ ਮਿਲੇ ਸਾਹਿਤ ਅਕੈਡਮੀ ਦੇ।
ਹਾਂ, ਇਹ ਪਹਿਲੀ ਜੋੜੀ ਆ। ਜਾਣੀ ਇਹਦੇ ਘਰ ਵਾਲੇ ਨੂੰ ਪਹਿਲਾਂ ਮਿਲੀ ਹੋਈ।
ਹਾਂ, ਇਹਦੇ ਘਰ ਵਾਲੇ ਨੂੰ ਪਹਿਲਾਂ ਮਿਲ ਨਾ, ਪਹਿਲਾਂ ਤਾਂ ਇਹ ਦੇਖ ਦੇਖਦੇ ਆਪਾਂ ਕਿਹਨੂੰ ਮਿਲਿਆ।
ਹਾਂ, ਪਹਿ ਅੱਛਾ,
ਇੱਕ ਮਿੰਟ, ਉੱਨੀ ਸੌ ਚੌਂਹਠ 'ਚ ਮਿਲਿਆ ਪ੍ਰਭਜੋਤ ਕੌਰ ਨੂੰ। ਹਾਂ, ਪ੍ਰਭਜੋਤ ਕੌਰ ਨੂੰ ਉੱਨੀ ਸੌ ਚੌਂਹਠ ਦੇ ਵਿੱਚ ਪ੍ਰਾਪਤ ਹੋਇਆ।
ਹਾਂ, ਉੱਨੀ ਨਰਿੰਦਰ।
ਕਰਨਲ ਨਰਿੰਦਰਪਾਲ ਸਿੰਘ ਨੂੰ ਉੱਨੀ ਸੌ ਛਿਹੱਤਰ ਵਿੱਚ ਪ੍ਰਾਪਤ ਹੋਇਆ। ਇਹ ਜੋੜੀ ਨੂੰ ਇਨਾਮ ਮਿਲਿਆ। ਕਪੂਰ ਸਿੰਘ ਘੁੰਮਣ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਵੀ ਰਹੇ, ਨਾਟਕਕਾਰ ਨੇ, ਇਹਨਾਂ ਦੇ ਪਾਗਲ ਲੋਕ ਨਾਟਕ ਨੂੰ ਇਨਾਮ ਮਿਲਿਆ। ਇਹ ਚਾਰ ਕਿਤਾਬਾਂ ਸਾਨੂੰ ਮਿਲ ਨਹੀਂ ਸੀ ਸਕੀਆਂ, ਇਹਨਾਂ ਦੀਆਂ ਅਸੀਂ ਫੋਟੋ ਕਾਪੀਆਂ ਪ੍ਰਾਪਤ ਕੀਤੀਆਂ। ਇੱਕ ਕਿਤਾਬ ਹੋਰ ਹੈ ਜਿਹਦਾ ਅਸੀਂ ਜ਼ਿਕਰ ਕਰੀਏ ਵੀ ਪ੍ਰੀਤਮ ਸਿੰਘ ਸਫੀਰ ਦੀ ਅਨਕ ਵਿਸਥਾਰ, ਉਹ ਕਿਤਾਬ ਸਾਨੂੰ ਅਜੇ ਤੱਕ ਵੀ ਨਹੀਂ ਮਿਲ ਸਕੀ। ਉਹ ਸਾਨੂੰ ਕਿਤਾਬ ਹੈ ਜਿਹੜੀ ਫੋਟੋ ਸਟੇਟ ਕਰਾਉਣ ਵਾਸਤੇ ਵੀ ਪ੍ਰਾਪਤ ਨਹੀਂ ਹੋ ਸਕੀ। ਇਸ ਲਈ ਜੇ ਕਿਸੇ ਕੋਲੇ ਹੋਵੇ ਤਾਂ ਸਾਨੂੰ ਫੋਟੋ ਸਟੇਟ ਕਰਕੇ ਦੇਵੇ, ਅਸੀਂ ਉਹਨੂੰ ਉਹਦੀ ਪੇਮੈਂਟ ਕਰਾਂਗੇ, ਉਹਦੇ ਪੈਸੇ ਦੇਵਾਂਗੇ। ਇੱਕ ਕਿਤਾਬ ਇਸ ਮਸਲੇ 'ਤੇ ਸਾਡੇ ਕੋਲ ਹੈ, ਪੁਸਤਕ ਤੇ ਪੁਰਸਕਾਰ, ਡਾਕਟਰ ਲਾਭ ਸਿੰਘ ਖੀਵਾ ਦੀ, ਜਿਹੜੀ ਭਾਰਤੀ ਸਾਹਿਤ ਅਕੈਡਮੀ ਦੇ ਉੱਨੀ ਸੌ ਦੋ ਹਜ਼ਾਰ ਉੱਨੀ ਸੌ ਪਚਵੰਜਾ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਦੀਆਂ ਅਠਵੰਜਾ ਕਿਤਾਬਾਂ ਬਾਰੇ ਪੂਰੀ ਜਾਣਕਾਰੀ ਭਰਪੂਰ ਲੇਖ, ਉਹਨਾਂ ਦੀਆਂ ਫੋਟੋ ਅਤੇ ਕਿਹੜੇ ਸਾਲ 'ਚ ਕਿਹੜੀ ਕਿਤਾਬ ਨੂੰ ਮਿਲਿਆ। ਬਹੁਤ ਸੋਹਣੀ ਕਿਤਾਬ ਹੈ, ਉਹ ਵੀ ਸਾਂਭ ਕੇ ਰੱਖਣ ਯੋਗ ਹੈ, ਜਿਹੜੀ ਸਾਰੀਆਂ ਕਿਤਾਬਾਂ ਦਾ ਇਹਨਾਂ ਦਾ ਇੱਕ ਕਿਸਮ ਦਾ ਨਿਚੋੜ ਹੈ।
ਇੱਕ ਇੱਕ ਇਹ ਵੀ ਇੰਨੀਆਂ ਜਿਹੜੀਆਂ ਇਹ ਕਿਤਾਬਾਂ ਜਿਨ੍ਹਾਂ ਨੂੰ ਨਾਮ ਮਿਲਿਆ, ਜੇ ਕਿਸੇ ਨੇ ਇਹਨਾਂ 'ਚ ਪੜ੍ਹੀ ਹੋਵੇ ਤਾਂ ਉਹ ਵੀ ਦੱਸਿਓ ਤੁਸੀਂ ਕਿਹੜੀ ਕਿਤਾਬ ਪੜ੍ਹੀ ਆ ਅਤੇ ਤੁਹਾਨੂੰ ਕਿਹੜੀ ਕਿਤਾਬ ਚੰਗੀ ਲੱਗੀ ਇਹਨਾਂ 'ਚੋਂ।
ਅਤੇ ਹਾਂ, ਆਪਣੇ
ਜਿਵੇਂ ਮੈਂ ਹੁਣ ਜੇ ਮੈਂ ਆਪਦਾ ਜ਼ਿਕਰ ਕਰਾਂ ਤਾਂ ਮੈਂ ਸਭ ਆਹ ਕਿਤਾਬ ਆ ਜਿਹੜੀ ਇੱਕ ਮਿਆਨ ਦੋ ਤਲਵਾਰਾਂ, ਅਤੇ ਇਹ ਮੈਂ ਪੜ੍ਹਿਆ ਹੋਇਆ ਅਤੇ ਮੈਨੂੰ ਇਹ ਬਹੁਤ ਵਧੀਆ ਕਿਤਾਬ ਲੱਗੀ ਆ। ਅਤੇ ਬਾਕੀ ਹੋਰ ਵੀ ਕਿਤਾਬਾਂ ਪਈਆਂ ਨੇ ਜਿਹੜੀਆਂ ਮੈਂ ਇਹਨਾਂ 'ਚੋਂ ਜਿਵੇਂ ਮੇਰੇ ਮੈਨੂੰ ਤਾਂ ਇਹ ਸਭ ਤੋਂ ਵਧੀਆ ਲੱਗੀ।
ਇੱਕ ਇੱਕ ਇਹਨਾਂ ਦੀ
ਵੈਸੇ ਹੋਰ ਵੀ ਕਿਤਾਬਾਂ ਹੈਗੀਆਂ ਨੇ, ਨਾਵਲ ਵੀ ਹੈਗੇ ਨੇ, ਕਵਿਤਾਵਾਂ ਵੀ ਹੈਗੀਆਂ ਨੇ ਅਤੇ ਵੱਡੀਆਂ ਮੋਟ ਸਭ ਤੋਂ ਜਿਵੇਂ ਉਹ ਕਿੱਡੀ ਵੱਡੀ ਕਿਤਾਬ ਆ ਅਤੇ ਹਾਂ, ਅੱਡ ਅੱਡ ਕਿਤਾਬਾਂ ਨੇ ਅਤੇ ਆਹ ਦੋ ਕਿਤਾਬਾਂ ਬਾਰੇ ਵੀ ਆਪਾਂ ਨਾਲ ਚਾਰ ਕਿਤਾਬਾਂ ਬਾਰੇ ਜ਼ਿਕਰ ਕਰਦੇ ਹਾਂ ਇੱਕ।
ਚਨਾਹ ਦੀ ਰਾਤ। ਇੱਕ ਚਾਰ ਚਾਰ
ਅਤੇ ਇਹ ਕੀ ਨੇ?
ਇਹ ਜੀ ਜਿਹੜਾ ਆਪਾਂ ਗੱਲ ਕੀਤੀ ਸੀ ਢਾਹਾਂ ਪੁਰਸਕਾਰ, ਬਰਜਿੰਦਰ ਢਾਹਾਂ ਉੱਥੋਂ ਦਿੰਦਾ ਹੈ ਇਨਾਮ, ਜਿਹਦਾ ਆਪਾਂ ਜ਼ਿਕਰ ਕੀਤਾ ਸੀ ਵੀ ਕਿਤਾਬ ਨੂੰ ਦੋ ਵਾਰ ਇਨਾਮ ਮਿਲਿਆ, ਆਮ ਖਾਸ ਗੁਰਦੇਵ ਸਿੰਘ ਰੁਪਾਣਾ ਦੀ ਨੂੰ।
ਢਾਹਾਂ। ਆਹਾ ਆਹਾ ਆਹ
ਅਤੇ ਆਪਾਂ ਹੁਣ ਉਹ ਜ਼ਿਕਰ ਇਹ ਹੈ ਵੀ ਇੱਕ ਪ੍ਰਗਟ ਸਿੰਘ ਸਤੌਜ ਦੀ ਖਬਰ ਇੱਕ ਪਿੰਡ ਦੀ ਨੂੰ ਵੀ ਪੰਜਾਬੀ ਦੇ ਵਿੱਚ ਢਾਹਾਂ ਪੁਰਸਕਾਰ ਪ੍ਰਾਪਤ ਹੋਇਆ। ਅਤੇ ਜਿਹੜੀ ਸਾਹਿਤ ਅਕੈਡਮੀ ਹੈ, ਬਾਅਦ ਦੇ ਵਿੱਚ ਇਹ ਬਾਲ ਸਾਹਿਤ ਪੁਰਸਕਾਰ ਵੀ ਦੇਣ ਲੱਗ ਗਈ ਅਤੇ ਇਹ ਯੁਵਾ ਪੁਰਸਕਾਰ ਵੀ ਇਨਾਮ ਦੇਣ ਲੱਗ ਗਈ। ਸਾਡੇ ਕੋਲ ਢਾਹਾਂ ਪੁਰਸਕਾਰ ਵਾਲੀ ਇੱਕ ਜਨਾਨੀ ਪੌਦ ਕੇਸਰਾ ਰਾਮ ਦੀ ਕਿਤਾਬ ਵੀ ਸਾਡੇ ਕੋਲ ਹੈ ਅਤੇ ਇੱਕ ਦੋ ਕਿਤਾਬਾਂ ਯੁਵਾ ਪੁਰਸਕਾਰ ਦੀਆਂ ਵੀ ਭਾ ਸ ਪੰਜਾਬੀ ਸ ਭਾਰਤੀ ਸਾਹਿਤ ਅਕੈਡਮੀ ਦੀਆਂ ਨੂੰ ਨਾਮ ਮਿਲਿਆ, ਜਿਨ੍ਹਾਂ 'ਚੋਂ ਵਕਤ ਬੀਤਿਆ ਨਹੀਂ ਯਾਦਵਿੰਦਰ ਸੰਧੂ ਅਤੇ ਗਰਲਜ਼ ਹੋਸਟਲ ਜਿਹਨੂੰ ਪਿਛਲੇ ਦੋ ਹਜ਼ਾਰ ਚੌਵੀ 'ਚ ਨਾਮ ਮਿਲਿਆ ਮਨਦੀਪ ਔਲਖ ਦੀ, ਉਹ ਵੀ ਸਾਡੇ ਕੋਲ ਮੌਜੂਦ ਨੇ। ਇੰਨਾ ਕੁ ਸਾਡੇ ਕੋਲ ਖਜ਼ਾਨਾ ਹੈ।
ਇਹਨਾਂ ਕਿ ਜਿਹੜਾ ਜਿਵੇਂ ਹੈ ਨਾ, ਇਹ ਜਿਹੜੀ ਹੈਗੀ ਆ ਆਹ ਜਿਵੇਂ ਭਾਰਤ ਸਾਹਿਤ ਅਕੈਡਮੀ, ਇਹ ਜਿਹੜੇ ਨਾਮ ਦਿੰਦੀ ਹੈ, ਇਹ ਕਿੰਨਾ ਕੁ ਨਾਮ ਹੁੰਦਾ ਇਹਦੇ ਬਾਰੇ ਵੀ?
ਹਾਂ ਹਾਂਜੀ, ਇਹ ਭਾਰਤੀ ਸਾਹਿਤ ਅਕੈਡਮੀ ਜਦੋਂ ਭਾਰਤ ਆਜ਼ਾਦ ਹੋਇਆ ਉਦੋਂ ਬਾਅਦ ਨਹਿਰੂ ਦੇ ਰਾਜ ਦੇ ਵਿੱਚ ਇਹ ਕਾਇਮ ਹੋਈ। ਇਹ ਭਾਰਤ ਦੀਆਂ ਬਾਈ ਭਾਸ਼ਾਵਾਂ ਨੂੰ ਹਰ ਸਾਲ ਇੱਕ ਇੱਕ ਕਿਤਾਬ ਨੂੰ, ਇੱਕ ਸਾਹਿਤਕ ਕਿਤਾਬ ਨੂੰ ਇਨਾਮ ਦਿੰਦੀ ਹੈ। ਇਹ ਦੋ ਮੈਗਜ਼ੀਨ ਵੀ ਕੱਢਦੀ ਹੈ, ਇੱਕ ਹਿੰਦੀ ਦੇ ਵਿੱਚ ਅਤੇ ਇੱਕ ਅੰਗਰੇਜ਼ੀ ਦੇ ਵਿੱਚ। ਅਤੇ ਇਹਦੀ ਬਾਕਾਇਦਾ ਭਾਰਤ ਸਰਕਾਰ ਵੱਲੋਂ ਡਾਇਰੈਕਟਰ ਮੈਂਬਰ ਨਿਯੁਕਤ ਕੀਤੇ ਜਾਂਦੇ ਨੇ। ਪਹਿਲਾਂ ਇਹਦਾ ਇਕਵੰਜਾ ਸੌ ਇਨਾਮ ਸੀ ਜਦੋਂ ਮੇਰੇ ਸਾਈਆਂ ਜੀ ਨੂੰ ਮਿਲਿਆ ਸੀ, ਉਦੋਂ ਬਾਅਦ ਦਸ ਹਜ਼ਾਰ ਕਰ ਦਿੱਤਾ ਗਿਆ ਸੀ, ਹੁਣ ਵਧਾ ਕੇ ਪੰਜਾਹ ਹਜ਼ਾਰ ਤੱਕ ਇਹਦੀ ਜਿਹੜੀ ਹੈ ਰਕਮ ਪਹੁੰਚ ਗਈ। ਅਤੇ ਇਹਦੇ ਨਾਲ ਸ਼ਾਲ ਅਤੇ ਇੱਕ ਮੋਮੈਂਟੋ, ਇੱਕ ਸਰਟੀਫਿਕੇਟ ਉਹ ਵੀ ਦਿੱਤਾ ਜਾਂਦਾ, ਜਿਹੜਾ ਕਿ ਭਾਰਤ ਦੇ ਰਾਸ਼ਟਰਪਤੀ ਵੱਲੋਂ ਪ੍ਰਦਾਨ ਕੀਤਾ ਜਾਂਦਾ।
ਇੱਕ ਇਹ ਜਿਹੜੀਆਂ ਕਿਤਾਬਾਂ ਕਿਵੇਂ ਉਹ ਕੱਢਦੇ ਨੇ ਵੀ ਇਹ ਇਹ ਕਿਤਾਬ ਨੂੰ ਆਪਾਂ ਨਾਮ ਦੇਣਾ, ਉਹ ਕੀ ਦੇਖਦੇ ਆ?
ਇਹ ਇੱਕ ਹਾਂ, ਇਹ ਪੰਜਾਬੀ ਦਾ ਉਹਦੇ 'ਚ ਇੱਕ ਵਿਭਾਗ ਹੈ ਅਕੈਡਮੀ 'ਚ, ਉਹਦੇ 'ਚ ਪੰਜਾਬੀ ਦੇ ਮੈਂਬਰ ਹੁੰਦੇ ਨੇ, ਪੰਜਾਬੀ ਲੇਖਕ, ਉਹ ਉਹਦੀ ਚੋਣ ਕਰਦੇ ਨੇ, ਲੇਖਕਾਂ ਤੋਂ ਮੰਗਦੇ ਨੇ ਵੱਖ-ਵੱਖ ਪਾਸਿਆਂ ਤੋਂ, ਉਹਦਾ ਇੱਕ ਜਿਊਰੀ ਬਣਦੀ ਹੈ। ਫਿਰ ਉਹ ਤਿੰਨ ਜਣੇ, ਤਿੰਨ ਸਿਲੈਕਟ ਹੁੰਦੀਆਂ ਨੇ, ਫਿਰ ਤਿੰਨ ਨੂੰ ਜਿਹੜੇ ਅਕੈਡਮੀ ਦੇ ਮੈਂਬਰ ਨੇ ਉਹ ਉਹਨਾਂ 'ਚੋਂ ਫਾਈਨਲ ਕੱਢਦੇ ਨੇ। ਇਹਦੇ ਬਾਰੇ ਕਈ ਵਾਰੀ ਰੌਲਾ ਵੀ ਪਿਆ, ਜਿਵੇਂ ਨਰਿੰਦਰਪਾਲ ਸਿੰਘ ਦੀ ਕਿਤਾਬ ਬਾਮਲਾਜਾ ਹੁਸ਼ਿਆਰ 'ਤੇ ਵੀ ਕਾਫੀ ਰੌਲਾ ਪਿਆ, ਅਤੇ ਜਦੋਂ ਝਨਾਅ ਦੀ ਰਾਤ ਨੂੰ ਮ ਹਰਿੰਦਰ ਸਿੰਘ ਮਹਿਬੂਬ ਦੀ ਕਿਤਾਬ ਨੂੰ ਇਨਾਮ ਦਿੱਤਾ ਗਿਆ, ਉਦੋਂ ਵੀ ਕਾਫੀ ਰੌਲਾ ਪਿਆ। ਇਸ ਤਰ੍ਹਾਂ ਕਈ ਕਿਤਾਬਾਂ 'ਤੇ ਰੌਲਾ ਪਿਆ, ਪਰ ਅੱਜ ਕੱਲ੍ਹ ਸ਼ਾਂਤ ਚੱਲ ਰਿਹਾ, ਹੁਣ ਹੁਣ ਕਿਤਾਬਾਂ 'ਤੇ ਰੌਲਾ ਨਹੀਂ ਪਿਆ ਪਿਛਲੇ।
ਅਤੇ ਇੱਕ ਮੇਰੀ ਇਹ ਗੱਲ ਵੀ ਜ ਜਿਹਨੇ ਜ ਜਿਵੇਂ ਹੁਣ ਛਪਾਉਂਦਾ ਜਿਹੜਾ ਵੀ ਲੇਖਕ, ਨਵਾਂ ਲੇਖਕ ਆ ਚਾਹੇ ਉਹ ਪੁਰਾਣਾ, ਤਾਂ ਜਿਹੜੇ ਸਾਲ 'ਚ ਉਹ ਕਿਤਾਬ ਛਪੀ ਹੋਈ ਆ ਉਹ ਦੇ ਸਕਦਾ ਉਹਦੀ ਕਿਤਾਬ?
ਹਾਂ, ਦੇ ਸਕਦਾ।
ਕਿਵੇਂ ਦੇ ਸਕਦਾ ਉਹ?
ਉਹ ਸਾਹਿਤ ਅਕੈਡਮੀ ਨੂੰ ਭੇਜੂ। ਅਸਲ ਵਿੱਚ ਤਾਂ ਇਹ ਹੈ, ਜਿਹੜੀ ਅਕੈਡਮੀ ਹੈ ਉਹਦੇ ਜਿਹੜੇ ਲੇਖਕ ਨੇ ਉਹ ਆਪਣੇ ਆਪ ਪੰਜਾਬੀ ਦੇ ਜਾਣਕਾਰ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀਆਂ ਕਿਹੜੀਆਂ ਕਿਤਾਬਾਂ ਇਸ ਸਾਲ 'ਚ ਨਵੀਆਂ ਛਪੀਆਂ ਅਤੇ ਉਹਨਾਂ 'ਚੋਂ ਕਿਹੜੀਆਂ ਇਨਾਮ ਦੇਣ ਵਾਸਤੇ ਵਿਚਾਰੀਆਂ ਜਾ ਸਕਦੀਆਂ ਨੇ।
ਠੀਕ, ਅਤੇ ਜੇ ਕੋਈ ਹੋਰ ਜਾਣਕਾਰੀ ਜਿਹੜੀ ਆਪਾਂ ਤੋਂ ਰਹਿ ਗਈ ਹੋਵੇ?
ਹਾਂ, ਉਹ ਦੱਸ ਸਕਦਾ ਅਗਲਾ, ਸਾਨੂੰ ਰਾਏ ਦਿਓ, ਸਲਾਹ ਦਿਓ। ਇੰਨੀਆਂ ਕਿਤਾਬਾਂ ਸਾਡੇ ਕੋਲ ਨੇ, ਜੇ ਇਹਨਾਂ 'ਚੋਂ ਕਿਸੇ ਦੀ ਫੋਟੋ ਸਟੇਟ ਚਾਹੀਦੀ ਹੈ, ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਹੈ, ਜੋ ਸਾਡੇ ਕੋਲ ਹੋਵੇਗੀ ਅਸੀਂ ਦੇਣ ਲਈ ਹਾਜ਼ਰ ਹਾਂ।
ਠੀਕ ਆ ਇਹ।